ਬਹੁਤ ਸਾਰੇ ਲੋਕਾਂ ਨੂੰ ਜ਼ਿਆਦਾ ਮਿੱਠਾ ਖਾਣ ਦੀ ਬਹੁਤ ਹੀ ਇੱਕ ਬੁਰੀ ਆਦਤ ਲੱਗੀ ਹੁੰਦੀ ਆ। ਜਦ ਤੱਕ ਉਹਨਾਂ ਦੀ ਫਰਿੱਜ ਵਿੱਚ ਜਿਹੜਾ ਮਠਿਆਈ ਵਾਲਾ ਡੱਬਾ ਖਤਮ ਨਹੀਂ ਹੁੰਦਾ, ਉਦ ਤੱਕ ਉਹਨਾਂ ਨੂੰ ਚੈਨ ਨਹੀਂ ਆਉਂਦਾ। ਮਿੱਠਾ ਖਾਣ ਦੇ ਨਾਲ ਉਹਨਾਂ ਨੂੰ ਖੁਸ਼ੀ ਮਹਿਸੂਸ ਹੁੰਦੀ ਹੈ, ਕਿਉਂਕਿ ਡੋਪਾਮਾਈਨ ਤੇ ਸੈਰੋਟੋਨਿਨ ਨਾਂ ਦੇ ਜਿਹੜੇ ਹਾਰਮੋਨਸ ਹੁੰਦੇ, ਜਿਹਨਾਂ ਨੂੰ ਹੈਪੀ ਹਾਰਮੋਨਸ ਹੁੰਦੇ ਕਹਿੰਦੇ ਆ, ਉਹ ਰਿਲੀਜ਼ ਹੁੰਦੇ ਬਾਡੀ ਦੇ ਵਿੱਚ। ਤੇ ਅਗਰ ਤੁਸੀਂ ਇਸ ਆਦਤ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਜਿਹੜਾ ਮਿੱਠਾ ਖਾਣਾ ਬਿਲਕੁਲ ਹੀ ਬੰਦ ਕਰ ਦੇਣਾ ਚਾਹੀਦਾ, ਕਿਉਂਕਿ ਇਹ ਇੱਕ ਨਸ਼ੇ ਦੀ ਤਰ੍ਹਾਂ ਹੁੰਦਾ ਹੈ। ਜਿੱਦਾਂ ਹੁਣ ਜਿਹੜਾ ਸ਼ਰਾਬੀ, ਸ਼ਰਾਬ ਦੀ ਉਹਨੂੰ ਆਦਤ ਹੁੰਦੀ ਹੈ, ਜੇ ਆਪਾਂ ਉਹਨੂੰ ਕਹੀਏ ਵੀ ਤੂੰ ਥੋੜ੍ਹੀ ਥੋੜ੍ਹੀ ਪੀਣੀ ਸ਼ੁਰੂ ਕਰ ਦੇ, ਤੇ ਇੱਦਾਂ ਉਹ ਛੱਡ ਨਹੀਂ ਪਾਉਂਦਾ ਹੈਗਾ, ਕਿਉਂਕਿ ਉਹ ਥੋੜ੍ਹੀ ਥੋੜ੍ਹੀ ਪੀਂਦਾ, ਵਿੱਚ ਫੇਰ ਉਹ ਜ਼ਿਆਦਾ ਪੀਣਾ ਸ਼ੁਰੂ ਕਰ ਦਿੰਦਾ। ਇੱਦਾਂ ਜਿਹੜੇ ਮਿੱਠੇ ਦੀ ਆਦਤ ਤੋਂ ਅਗਰ ਤੁਸੀਂ ਛੱਡਣਾ ਚਾਹੁੰਦੇ ਆ ਮਿੱਠਾ ਜ਼ਿਆਦਾ ਖਾਣਾ, ਤੇ ਟੋਟਲੀ ਮਿੱਠਾ ਬੰਦ ਕਰ ਦਿਓ, ਜਿਹਦੇ ਵਿੱਚ ਚਾਹੇ ਉਹ ਕੈਂਡੀਜ਼ ਹੈਗੀਆਂ, ਮਠਿਆਈਆਂ ਹੈਗੀਆਂ, ਘਰ ਜਿਹੜਾ ਸਿੰਪਲ ਸ਼ੂਗਰਸ ਹੁੰਦੀਆਂ, ਚਾਹੇ ਕਿ ਕੋਈ ਮਠਿਆਈ ਹੋ ਗਈ, ਕੋਲਡ ਡਰਿੰਕਸ ਹੋ ਗਏ, ਉਹ ਸਾਰੀਆਂ ਤੁਸੀਂ ਬੰਦ ਕਰ ਦਿਓ ਜਿਹੜੀਆਂ ਸਿੰਪਲ ਸ਼ੂਗਰਸ ਹੁੰਦੀਆਂ, ਤਾਂ ਤੁਸੀਂ ਹੌਲੀ ਹੌਲੀ ਜਾ ਕੇ ਜਿਹੜੀ ਮਿੱਠੇ ਦੀ ਆਦਤ ਤੋਂ ਛੁਟਕਾਰਾ ਪਾ ਸਕਦੇ ਆ। ਕੁਝ ਕੁ ਦਿਨ ਤੁਹਾਨੂੰ ਉਹਦੇ ਨਾਲ ਸਿਰ ਦਰਦ ਹੋ ਸਕਦਾ, ਚਿੜਚਿੜਾਪਨ ਹੋ ਸਕਦਾ ਹੈਗਾ, ਇਨਸੋਮਨੀਆ, ਨੀਂਦ ਘੱਟ ਆਉਣ ਦੀ ਪ੍ਰੋਬਲਮ ਹੋ ਸਕਦੀ ਆ, ਮੂਡ ਸਵਿੰਗ ਹੋ ਸਕਦੇ ਆ। ਉਹ ਕੁਝ ਕੁ ਦਿਨ ਦੀ ਪ੍ਰੋਬਲਮ ਹੁੰਦੀ ਆ ਤੇ ਥੋੜੇ ਦਿਨਾਂ ਬਾਅਦ ਜਿਹੜੀ ਕ੍ਰੇਵਿੰਗ ਹੁੰਦੀ ਆ ਮਿੱਠੇ ਦੀ, ਤੁਹਾਡੀ ਆਟੋਮੈਟਿਕਲੀ ਬੰਦ।